ਵੇ ਕੋਈ ਚਿਮਟਾ اگ ਜੋਗਾ ਨੰਬਰ ਦੋ, ਓ ਕੋਈ ਚਿਮਟਾ اگ ਜੋਗਾ, ਹਾਏ ਵੇ ਕੋਈ ਚਿਮਟਾ ਅੱਗ ਜੋਗਾ, ਤੂੰ ਨਾ ਸਾਨੂੰ ਆਪ ਰੱਖਿਆ, ਨਹੀਂ ਉਹ ਛੱਡਿਆ ਜੱਗ ਜੋਗਾ।
ਦੋ ਜ਼ੁਲਫਾਂ ਦੇ, ਦੋ ਜ਼ੁਲਫਾਂ ਦੇ ਛੱਲੇ ਓਏ ਛੱਲੇ,
ਹਾਏ ਹਾਏ, ਹਾਏ ਹਾਏ,
ਉਹ ਸਾਰਾ ਜੱਗ ਸੋਹਣਾ ਏ ਓਏ। ਇਹ ਜਿਹੜਾ ਸਟਾਈਲ ਹੈ ਨਾ, ਜਿਹੜਾ ਇਹਦਾ ਸਟਾਈਲ ਹੈ ਯਾਸਿਰ ਦਾ, ਇਹਨੂੰ ਇਹ ਫੋਕ ਆਵਾਜ਼ਾਂ ਨੇ ਜਿਹਨੂੰ ਰੱਬ ਦੀ ਰਹਿਮਤ ਹੈ। ਮੀਆਂ ਸ਼ੌਕਤ ਹੁਸੈਨ ਖਾਨ ਸਾਹਿਬ, ਸ਼ੌਕਤ ਅਲੀ ਖਾਨ ਸਾਹਿਬ ਪਾਕਿਸਤਾਨ ਤੋਂ, ਇਹ ਉਦਾਂ ਦੀ ਆਵਾਜ਼ ਹੈ ਇਹਦੀ। ਮਾਲਕ ਤੰਦਰੁਸਤੀਆਂ ਦੇਵੇ। ਆਹਾ।
ਉਹ ਵੀਡੀਓ ਬਣਾ ਲਓ।
ਹਾਂ।
ਐਕਚੁਅਲੀ ਜਦੋਂ ਮਦੀਨੇ ਨੂੰ ਜਾਂਦੇ ਆ ਨਾ, ਤੇ ਉਦੋਂ ਘਰੋਂ ਐਵੇਂ ਤੋਰਦੇ ਨੇ ਬੰਦੇ ਨੂੰ ਜਿਵੇਂ ਜਨਾਜ਼ਾ ਨਿਕਲਦਾ।
ਆਹਾ, ਓਹ।
ਕਿਉਂਕਿ ਜ਼ਿੰਦਗੀ ਮੌਤ ਰੱਬ ਦੇ ਹੱਥ ਹੁੰਦੀ ਆ। ਉੱਥੇ ਅਗਰ ਬੰਦਾ ਚੱਲ ਜਾਏ, ਅਗਰ ਉੱਥੇ ਕੋਈ ਐਬ ਨੈਬ ਹੋ ਜਾਏ ਤਾਂ ਉੱਥੇ ਦਫਨ ਕਰ ਦਿੰਦੇ ਆ।
ਓਏ ਹੋਏ, ਮਾਲਕ ਤੰਦਰੁਸਤੀਆਂ ਦੇਵੇ ਤੇ।
ਇਹ ਮੌਕੇ ਪਤਾ ਨਹੀਂ ਫਿਰ ਮਿਲਣੇ ਕਿ ਨਹੀਂ ਮਿਲਣੇ। ਕਹਿੰਦਾ,
ਕਿਆ ਬਾਤ ਹੈ।
ਸੌਰੀ, ਮੇਰੇ ਕੋਲ ਗੱਲਾਂ ਹੀ ਨੇ।
ਦੋ ਜ਼ੁਲਫਾਂ ਦੇ ਛੱਲੇ ਓਏ ਛੱਲੇ, ਸਾਰਾ ਜੱਗ ਸੋਹਣਾ ਏ, ਸਾਡੇ ਯਾਸਿਰ ਤੋਂ ਥੱਲੇ ਓਏ ਥੱਲੇ।
ਅੱਗੋਂ ਤਾਨਾ ਮਾਰਦਾ, ਕਹਿੰਦਾ, ਓ ਪਾਣੀ ਵਿੱਚ ਜੋਕਾਂ ਨੇ, ਹਾਏ ਵੇ ਪਾਣੀ ਵਿੱਚ ਜੋਕਾਂ ਨੇ, ਓ ਤੇਰਾ ਦਿਲ ਸਾਫ਼ ਸੋਹਣਿਆ ਵੇ ਤੈਨੂੰ ਚੱਕਿਆ ਈ ਲੋਕਾਂ ਨੇ।
ਮੁੱਲ ਵਿਕਦਾ ਪਾਨ ਲਿਆ ਵੇ ਮਾਹੀਆ, ਹਾਏ ਓਏ ਓਏ ਓ ਮਾਹੀਆ, ਮੁੱਲ ਵਿਕਦਾ ਪਾਨ ਲਿਆ।
ਵੇ ਮੁੱਲ ਵਿਕਦਾ ਪਾਨ ਲਿਆ।
ਓ ਮਾਹੀਆ ਤੇਰੇ ਜ਼ੁਲਮਾਂ ਨੂੰ ਅਸਾਂ ਸਮਝ ਅਹਿਸਾਨ ਲਿਆ।
ਜੇ ਤੂੰ ਜਿੱਤਣਾ ਚਾਹੁੰਨੀ ਏ ਅੜੀਏ ਹਰ ਜਾ, ਅੜੀਏ ਹਰ ਜਾ।
ਓ ਨਾਲ ਗਾਓ ਕੋਰਸ ਵਾਲੇ।
ਜੇ ਤੂੰ ਜਿੱਤਣਾ ਚਾਹੁੰਨੀ ਏ, ਜੇ ਤੂੰ ਜਿੱਤਣਾ ਚਾਹੁੰਨੀ ਏ, ਜੇ ਤੂੰ ਜਿੱਤਣਾ ਚਾਹੁੰਨੀ ਏ, ਅੜੀਏ ਹਟ ਜਾ, ਅੜੀਏ ਹਟ ਜਾ।
ਜੇ ਤੂੰ ਜਿੱਤਣਾ ਚਾਹੁੰਦੀ ਏ, ਅੜੀਏ ਹਟ ਜਾ, ਅੜੀਏ ਹਟ ਜਾ।
ਲੜ ਲੱਗ ਕੇ ਸਾਈਆਂ ਦੇ ਹੋ, ਲੱਗ ਕੇ ਸਾਈਆਂ ਦੇ, ਜਿੰਦੜੀਏ ਤਰ ਜਾ, ਜਿੰਦੜੀਏ ਤਰ ਜਾ, ਤਰ ਜਾ, ਤਰ ਜਾ, ਤਰ ਜਾ। ਜੇ ਤੂੰ ਜਿੱਤਣਾ ਚਾਹੁੰਦੀ ਏ, ਅੜੀਏ ਹਟ ਜਾ, ਅੜੀਏ ਹਟ ਜਾ। ਜੇ ਤੂੰ ਜਿੱਤਣਾ ਚਾਹੁੰਦੀ ਏ, ਅੜੀਏ ਹਟ ਜਾ, ਅੜੀਏ ਹਟ ਜਾ, ਅੜੀਏ ਹਟ ਜਾ, ਅੜੀਏ ਹਟ ਜਾ। ਕਹਿੰਦਾ ਸਹੁਰਿਆਂ ਘਰ ਸਖਤੀ ਏ, ਸਹੁਰਿਆਂ ਘਰ ਸਖਤੀ ਏ, ਸਹੁਰਿਆਂ ਘਰ ਸਖਤੀ ਏ, ਪੇਕੇ ਹੁੰਦੀ ਐਸ਼ਾਂ ਕਰਦੀ, ਪੇਕੇ ਹੁੰਦੀ
ਐਸ਼ਾਂ ਕਰਦੀ, ਪੇਕੇ ਹੁੰਦੀ ਐਸ਼ਾਂ ਕਰਦੀ।
ਮੈਂ ਘਰ ਬੈਠ ਕਿਰਾਏ ਤੇ, ਘਰ ਬੈਠ ਕਿਰਾਏ ਤੇ, ਘਰ ਬੈਠ ਕਿਰਾਏ ਤੇ, ਸਾਰੀ ਉਮਰ ਕਿਰਾਇਆ ਭਰਦੀ, ਸਾਰੀ ਉਮਰ ਕਿਰਾਇਆ ਭਰਦੀ, ਸਾਰੀ ਉਮਰ ਕਿਰਾਇਆ ਭਰਦੀ। ਵੇ ਤੂੰ ਰੋਂਦੀ ਆਈ ਸੈਂ ਹੋ, ਵੇ ਤੂੰ ਰੋਂਦੀ ਆਈ ਸੈਂ, ਵੇ ਤੂੰ ਰੋਂਦੀ ਆਈ ਸੈਂ, ਅੱਜ ਕੋਈ ਹੱਸਣ ਵਾਲੀ ਕਰ ਗਿਆ, ਵੇ ਕਰ ਗਿਆ, ਵੇ ਕਰ ਗਿਆ। ਲੜ ਲੱਗ ਕੇ ਸਾਈਆਂ ਦੇ, ਜਿੰਦੜੀਏ ਤਰ ਜਾ,
ਜਿੰਦੜੀਏ ਹਟ ਜਾ।
ਲੜ ਲੱਗ ਕੇ ਸਾਈਆਂ ਦੇ, ਜਿੰਦੜੀਏ ਤਰ ਜਾ।
ਓ ਜਾਵਾਂ ਨੀ ਕੋਈ ਮੋੜ ਲਿਆ, ਓ ਮੇਰੇ ਨਾਲ ਗਿਆ ਜੇ ਲੜ ਕੇ। ਅੱਲਾ ਕਰੇ ਹਾਏ ਓਏ, ਓ ਜਾਵਾਂ, ਓ ਜਾਵਾਂ, ਕੋਈ ਮੋੜ ਲਿਆ ਤੇ ਮੇਰੇ ਨਾਲ ਗਿਆ ਜੇ ਲੜ ਕੇ, ਅੱਲਾ ਕਰੇ ਮੁੜ ਆਵੇ ਜੇ ਸੋਹਣਾ। ਦੇ ਦਿਆਂ ਜਾਨ ਕਦਮਾਂ ਵਿੱਚ ਧਰ ਕੇ, ਜੇ ਤੂੰ ਜਿੱਤਣਾ ਚਾਹੁੰਦੀ ਏ, ਜਿੱਤਣਾ ਚਾਹੁੰਦੀ ਏ,
ਅੜੀਏ ਹਟ ਜਾ, ਅੜੀਏ
ਹਟ ਜਾ।
ਜੇ ਤੂੰ ਜਿੱਤਣਾ ਚਾਹੁੰਦੀ ਏ ਜਿੰਦੜੀਏ ਹਰ ਜਾ, ਜਿੰਦੜੀਏ ਹਰ ਜਾ।
100 ਦਿਨ ਨਫਾ, ਇੱਕ ਦਿਨ ਘਾਟਾ।
100 ਦਿਨ ਨਫਾ ਤੇ ਇੱਕ ਦਿਨ ਘਾਟਾ। 100 ਦਿਨ ਨਫਾ, 100 ਦਿਨ ਨਫਾ ਤੇ ਇੱਕ ਦਿਨ ਘਾਟਾ।
ਜੇਕਰ ਪੈ ਗਿਆ ਫਿਰ ਕੀ ਹੋਇਆ?
ਜੇਕਰ ਪੈ ਗਿਆ ਫਿਰ ਕੀ ਹੋਇਆ? ਜੇਕਰ ਪੈ ਗਿਆ ਫਿਰ ਕੀ ਹੋਇਆ?
ਜੇਕਰ ਪੈ ਗਿਆ ਫਿਰ
ਕੀ ਹੋਇਆ? ਜੇਕਰ ਪੈ ਗਿਆ ਫਿਰ ਕੀ ਹੋਇਆ?
ਕੱਲ੍ਹ ਤੂੰ ਰੋਂਦੀ ਆਈ ਸੈਂ, ਅੱਜ ਕੋਈ ਹੱਸਣ ਵਾਲੀ ਕਰ ਗਿਆ।
ਕੱਲ੍ਹ ਕੋਈ ਰੋਂਦੀ ਆਈ ਐ, ਅੱਜ ਕੋਈ ਹੱਸਣ ਵਾਲੀ ਕਰ ਗਿਆ।
ਦੱਸ ਤੂੰ ਕਿਵੇਂ ਉਤਾਰੇਂਗੀ, ਓ ਕਿਵੇਂ ਉਤਾਰੇਂਗੀ, ਦੱਸ ਕਿਵੇਂ ਉਤਾਰੇਂਗੀ ਮਿੱਟੀ ਦਾ ਤੇਰੇ ਸਰ ਤੇ ਕਰਜ਼ਾ, ਵੇ ਕਰਜ਼ਾ, ਵੇ ਕਰਜ਼ਾ। ਲੜ ਲੱਗ ਕੇ ਸਾਈਆਂ ਦੇ ਜਿੰਦੜੀਏ ਤਰ ਜਾ।
ਓ ਬੱਸਾਂ ਕਲਰ, ਬੱਸਾਂ ਕਲਰ ਕਹਾਰ ਦੀਆਂ, ਬੱਸਾਂ ਕਲਰ ਕਹਾਰ ਦੀਆਂ। ਓ ਪੰਜ ਤਨ ਸ਼ਰਮਾਂ ਰੱਖੇ, ਸ਼ਾਲਾ ਸਾਰੇ ਵਣਹਾਰ ਦੀਆਂ। ਪੰਜ ਤਨ ਸ਼ਰਮਾਂ ਰੱਖੇ, ਸ਼ਾਲਾ ਸਾਰੇ ਵਣਹਾਰ ਦੀਆਂ।